ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਤੇ ਅੱਜ ਅੱਜ ਹੁਣ ਆਪਾਂ ਜਾ ਰਹੇ ਹਾਂ ਜਿਹੜੇ ਆਪਣੇ ਫਾਰਮ ਦੇ ਵਿੱਚ ਡੇਂਜਰ ਬਾਈ ਨਹੀਂ ਰੱਖਿਆ ਹੋਇਆ, ਉਹਦੀ ਰੋਟੀ ਦੇਣ। ਤੇ ਅੱਜ ਹੁਣ ਚੱਲੀਏ। ਮੋਟਰਸਾਈਕਲ ਤੇ ਨਹੀਂ, ਅੱਜ ਆਪਾਂ ਸ- ਝੂਟੇ ਤੇ ਜਾਣ ਵਾਲੇ ਆ। ਦੇਖੋ, ਬੈਠਾ ਯਾਰ, ਲਾਈਟਾਂ ਲੂਟਾਂ ਬੰਦ ਕਰਕੇ।
ਮੱਛਰ ਬਹੁਤ ਲੜਦਾ।
ਮੱਛਰ ਲੜਦਾ ਫਿਰ ਯਾਰ ਅੰਦਰ ਵੀ ਤਾਂ ਪੱਖੇ ਚੱਲਦੇ ਹੀ ਨੇ।
ਕਿੱਥੇ ਚੱਲਦੇ ਨੇ ਪੱਖੇ ਅੰਦਰ?
ਇੱਕ ਪੱਖਾ ਚੱਲਦਾ ਤਾਂ ਹੈਗਾ।
ਨਹੀਂ ਚੱਲਦਾ।
ਹੁਣ ਅੰਦਰ ਪੱਖੇ ਚੱਲਦੇ ਹੀ ਨੇ, ਰੋਟੀ ਖਾ ਲਾ। ਨਾਲੇ ਡੇਂਜਰ ਭਾਈ ਦੀ ਇੱਕ ਹੋਰ ਗੱਲ ਦੱਸਣੀ ਆ, ਇਹ ਪਤਾ ਰੋਟੀ ਖਾਂਦੇ ਖਾਂਦੇ ਸੌਂ ਜਾਂਦਾ। ਡੇਂਜਰ ਭਾਈ ਦੀ ਰੋਟੀ ਵੀ ਲਿਆਏ। ਤੇ ਅੰਦਰ ਦੇਖੋ, ਆਪਾਂ ਨੇ ਚੂਚਿਆਂ ਦੀ ਜਗ੍ਹਾ ਵੀ ਵਧਾਤੀ। ਪਹਿਲਾਂ ਉੱਥੇ ਸੀ, ਹੁਣ ਆਪਾਂ ਨੇ ਇੱਥੇ ਕਰਤੀ ਜਗ੍ਹਾ ਵਧਾ ਕੇ। ਦੇਖੋ, ਹੁਣ ਥੋੜੇ ਥੋੜੇ ਵੱਡੇ ਹੋਣ ਲੱਗ ਗਏ। ਦੇਖੋ, ਅੱਜ ਹੁਣ ਮੈਂ ਤੁਹਾਨੂੰ ਡੇਂਜਰ ਭਾਈ ਦਾ ਫੋਨ ਦਿਖਾਵਾਂ। ਆਹ ਦੇਖੋ ਕਿੰਨਾ ਖਤਰਨਾਕ ਫੋਨ ਆ।
ਲੰਗਰ ਲੱਗ ਗਿਆ, ਬੈਠਾ ਲੱਗੀ ਲੱਗੀ ਲੱਗੀ।
ਆ ਦੇਖੋ, ਇਹਦੀ ਲਾਈਟ ਕਿੰਨੀ ਤੇਜ਼ ਆ। ਜੇ ਕਿਸੇ ਦੇ ਸਿਰ 'ਚ ਮਾਰੇ ਨਾ, ਇੰਨਾ ਭਾਰੀ ਆ ਵੀ ਕਿਸੇ ਦਾ ਸਿਰ ਪਾੜ ਦੂ।
ਇਹ ਕੰਮ ਸਾਰੇ ਦਿੰਦਾ।
ਹੁਣ ਆਪਾਂ ਨੇ ਮੁਰਗਿਆਂ ਨੂੰ ਦਵਾਈ ਪਾਉਣੀ ਆ ਟੈਂਕੀ ਦੇ ਵਿੱਚ, ਆਜੋ ਪਾਈਏ। ਦੇਖੋ, ਆਪਾਂ ਨੇ ਫਾਰਮ ਦੇ ਸਾਹਮਣੇ ਇੱਕ ਕਲੀ ਰੱਖੀ ਹੋਈ ਆ। ਜੇ ਕੋਈ ਬੰਦਾ ਆਉਂਦਾ, ਇਹਦੇ ਨਾਲ ਪੈਰ ਲਵੇੜ ਕੇ ਅੰਦਰ ਜਾਂਦਾ, ਫਿਰ ਕੋਈ ਅੰਦਰ ਕਟਾਣੂ ਖਟੂਣੂ ਨਾ ਆ ਜਾਵੇ। ਤੂੰ ਕੋਈ ਨਾ ਗੱਲਬਾਤ ਸੁਣਾ ਤੇ ਤੈਨੂੰ ਨਾ ਆਪਾਂ ਨੇ ਨਾ ਮਸ਼ਹੂਰ ਕਰ ਦੇਣਾ।
ਮਸ਼ਹੂਰ ਖੰਨੇ ਬਹੁਤ ਰਿਹਾ ਮੈਂ।
ਹਾਂ, ਤੂੰ ਮਤਲਬ ਆਪਦੇ ਜ਼ਮਾਨੇ ਵਾਲੀ ਕੋਈ ਗੱਲ ਸੁਣਾ।
ਜ਼ਮਾਨੇ ਦੱਸਦਾ ਮੈਂ ਤੈਨੂੰ, ਉੱਥੇ ਖੰਨੇ ਮੈਂ ਸਕੂਲ 'ਚ ਰਿਹਾ ਬਹੁਤ ਜ਼ਿਆਦਾ।
ਹਾਂ।
ਉੱਥੇ ਭੂਤ ਆ ਗਈ ਇੱਕ। ਮੈਡਮ ਨੇ ਹਵਨ ਹਵਨ ਕਰਾਇਆ ਬਹੁਤ ਜ਼ਿਆਦਾ ਤਕੜਾ।
ਹਾਂ।
ਰਾਤ ਨੂੰ ਨੱਚਿਆ ਕਰੇ, ਚਾਹ ਢਾ ਦਿਆ ਕਰੇ ਸਾਲੀ।
ਹਾਂ।
ਬਹੁਤ ਔਖੇ ਕਰਤੇ।
ਅੱਛਾ।
ਤੇ ਮੈਡਮ ਨੇ ਹਵਨ ਕਰਾਇਆ ਤਾਂ ਉਹ ਭਜਾਈ।
ਅੱਛਾ।
ਫਿਰ ਮੈਂ ਬੁਢਲਾਡੇ ਕੜੀ ਆ ਡਿਊਟੀ ਰਾਤ ਦੀ ਚੌਕੀਦਾਰੀ ਦੀ।
ਹੂੰ ਹੂੰ।
ਉੱਥੇ ਵੀ ਬਹੁਤ ਆ, ਉੱਥੇ ਚੋਰਾਂ ਦੇ ਰਾਤ ਰਾਤ ਨੂੰ ਰੇੜੇ ਲੈ ਕੇ।
ਅੱਛਾ, ਚੋਰ ਰੇੜੇ ਲੈ ਕੇ?
ਹਾਂ, ਰੇੜੇ ਲੈ ਕੇ ਲੋਹਾ ਚੱਕਣਾ। ਕਹਿੰਦੀ ਮਾਰੀ ਨਾ ਮਾਰੀ ਨਾ ਮਹੀਆਂ, ਕਹਿੰਦੀ ਲੋਹਾ ਚੱਕਣਾ ਆ।
ਹਾਂ।
ਕਹਿੰਦੀ ਬਾਬਾ ਮੈਨੂੰ ਇੱਕ ਗੇੜਾ ਦੇ ਲੈਣ ਦੇ ਇੱਥੇ ਫਾਰਮ 'ਚ।
ਹਾਂ, ਠੀਕ। ਤੂੰ ਨਾ ਅੱਜ ਵਲੌਗ ਦੀ ਸਮਾਪਤੀ ਕਰੀ, ਠੀਕ ਆ?
ਅੱਜ ਦੀ ਬਲੌਗ ਦੀ ਸਵਾਗਤ ਹੀ ਕਰ ਲਾਂ ਗੱਲ।
ਠੀਕ ਆ, ਹੁਣ ਤੂੰ ਮੇਰੇ ਪਿੱਛੇ ਪਿੱਛੇ ਬੋਲ।
ਹਾਂ ਹਾਂ, ਚੱਲ।
ਬੋਲ, ਅੱਜ ਦੇ ਵਲੌਗ ਦੀ ਆਪਾਂ ਕਰਦੇ ਹਾਂ ਸਮਾਪਤੀ,
ਅੱਜ ਦੇ ਬਲੌਗ ਦੀ ਕਰਦੇ ਸਮਾਪਤੀ।
ਤੇ ਕੱਲ ਨੂੰ ਆਪਾਂ ਨਵਾਂ ਵਲੌਗ ਲੈ ਕੇ ਆਵਾਂਗੇ।
ਕੱਲ੍ਹ ਨੂੰ ਨਵਾਂ ਬਲੌਗ ਲੈ ਕੇ ਆਵਾਂਗੇ।
ਤੇ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।